ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੰਗਤਪੁਰਾ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਕੋਟ ਸਾਦਕ ਪੈ ਜਾਂਦੀ ਆ। ਸਾਦਕ ਦੇ ਬਿਲਕੁਲ ਨੇੜੇ ਰਹਿ ਜਾਂਦਾ ਇਹ ਪਿੰਡ। ਤੇ ਇਸ
ਸੰਗਤਪੁਰਾ ਰੋਡ ਸਾਦਕ ਦੇ ਏਰੀਏ।
ਸੰਗਤਪੁਰਾ ਰੋਡ ਤੇ ਸਾਦਕ ਦੇ ਨੇੜੇ ਇਹ ਪਿੰਡ ਆ ਦੋਸਤੋ। ਤੇ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ HF cross ਵੈੜ ਵਿਕਾਊ ਆ, ਜਿਹੜੀ ਕਿ ਗੱਭਣ ਆ। ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ, ਉਹਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਅਜਿਹੇ ਚੰਗੇ ਪਸ਼ੂ ਤੁਸੀਂ ਵੀਡੀਓ ਵੇਖ ਕੇ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਆਓ ਜੀ ਬਾਈ ਜੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਰਾਜਪ੍ਰੀਤ ਸਿੰਘ ਜੀ।
ਰਾਜਪ੍ਰੀਤ। ਰਾਜਪ੍ਰੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ ਦਿਓ।
62807।
62807।
00151।
00151।
ਹਾਂਜੀ।
ਇਹ ਬਾਈ ਜੀ ਅੱਜ ਇੱਕ ਵੈੜ ਸੇਲ ਆ ਜੀ ਆਪਣੇ ਕੋਲੇ, ਤੇ ਆਪਣਾ ਵਪਾਰ ਲਾਈਨ ਦਾ ਕੰਮ ਆ ਬਾਈ ਜੀ?
ਸ਼ੌਂਕੀਆ ਤੌਰ ਤੇ ਵੀਰੇ ਇੱਕ ਅੱਧੀ ਲੈ ਕੇ ਆਈ ਦੀ, ਉਵੇਂ ਰੈਗੂਲਰ
ਰੈਗੂਲਰ ਨਹੀਂ, ਇੱਕ ਅੱਧੀ ਕੋਈ ਲੈ ਕੇ ਆਈ ਦੀ ਆ। ਤੇ ਇਹ ਵੈੜ ਦੀ ਡਿਟੇਲ ਦਿਓ ਬਾਈ ਜੀ, ਇਹ ਕਿੰਨਵਾਂ ਸੂਆ ਜੀ?
ਇਹ ਦੂਜੇ ਸੂਏ ਵਾਸਤੇ ਵੀਰੇ ਗੱਭਣ ਆ, ਹਫ਼ਤੇ ਤੋਂ 10 ਦਿਨ ਦੀ ਕੱਚੀ ਹੈ ਜੀ।
ਹਫ਼ਤੇ ਤੋਂ 10 ਦਿਨ ਦੀ ਕੱਚੀ ਆ।
ਹਾਂਜੀ।
ਤੇ ਬਾਈ ਕਿੰਨਾ ਕੁ ਦੁੱਧ ਕੱਢ ਦੂਗੀ ਇਸ ਸੂਏ ਬਾਈ ਇਹ?
18-19 ਕਿਲੋ ਤਾਂ ਵੀਰੇ ਕੱਢਣਾ ਚਾਹੀਦਾ ਜਿਹੜੇ ਹਿਸਾਬ ਨਾਲ ਰੁੱਤ ਆ।
ਠੀਕ ਹੈ। ਕਿੰਨੇ ਦਿਨ ਸੂਣ ਚ ਪਏ ਆ ਇਹਦੇ ਬਾਈ?
ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਲੈ ਜਾਓ ਵੀਰੇ।
ਹਫ਼ਤੇ ਤੋਂ 10 ਦਿਨ ਦੇ ਵਿੱਚ ਵਿੱਚ ਸੂਣ ਦੀ ਤਿਆਰੀ ਆ ਬਾਈ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਨੇ ਆ, ਚੰਗੀ ਵੈੜ ਆ, ਆ ਕੇ ਦੇਖੋਗੇ ਤਾਂ ਤੁਹਾਡੇ ਪਸੰਦ ਆਊਗੀ ਦੋਸਤੋ। ਦੇਖ ਸਕਦੇ ਹੋ ਤੁਸੀਂ, ਸੋਹਣਾ ਮੂੰਹ ਮੱਥਾ ਹੈ ਤੇ ਥਣ ਕੁਆਲਿਟੀ ਬਹੁਤ ਚੰਗੀ ਆ ਜੀ। ਮਿਲਕ ਵੇਨਾਂ ਦੀ ਨਜ਼ਰ ਮਾਰ ਲਓ ਦੋਸਤੋ, ਤੇ ਥਣ ਹਵਾਨੇ ਦੀ ਬਿਲਕੁਲ ਸਾਫ਼ ਸੁੱਚੀ ਆ, ਦੋਨਾਂ ਪਾਸਿਆਂ ਤੋਂ ਸੇਮ ਸਾਈਜ਼ ਆ ਥਣਾਂ ਦਾ ਤੇ ਹਵਾਨਾ ਬਿਲਕੁਲ ਪੱਧਰਾ ਹੈ। ਬਹੁਤ ਸ਼ਾਨਦਾਰ ਥਣ ਆ, ਤੁਹਾਨੂੰ ਨੇੜੇ ਹੋ ਕੇ ਦਿਖਾਉਂਦੇ ਆ ਦੋਸਤੋ। ਥਣ ਤੋਂ ਥਣ ਦਾ ਗੈਪ ਤੇ ਸਾਈਜ਼ ਬਹੁਤ ਹੀ ਜ਼ਿਆਦਾ ਚੰਗਾ ਦੇਖ ਸਕਦੇ ਹੋ ਤੁਸੀਂ। ਦੋਨਾਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਕਰਾ ਦਈਏ, ਉਸ ਤੋਂ ਬਾਅਦ ਤੁਹਾਨੂੰ ਤੋਰ ਕੇ ਵਿਖਾਵਾਂਗੇ। ਪਿੱਠ ਪੁੜੇ ਦੀ ਸਾਫ਼ ਸੁਥਰੀ ਆ ਤੇ ਹਵਾਨਾ ਪਿਛਲੇ ਪਾਸੇ ਨੂੰ ਦੋਸਤੋ ਤੁਸੀਂ ਦੇਖ ਸਕਦੇ ਹੋ, ਘੱਟੋ ਘੱਟ 6-7 ਉਂਗਲਾਂ ਤੁਹਾਨੂੰ ਮਗਰਲੇ ਪਾਸੇ ਦਿਖਾਈ ਦਿੰਦਾ ਹੈ। ਦੋਨਾਂ ਪਾਸੇ ਤੋਂ ਹਵਾਨਾ ਬਿਲਕੁਲ ਸੇਮ ਸਾਈਜ਼ ਆ। ਮਿਲਕ ਵੇਨ ਇੱਧਰ ਵੀ ਬਹੁਤ ਚੰਗੀ ਆ ਤੇ ਨਾੜਾਂ ਹਵਾਨੇ ਦੇ ਉੱਤੇ ਤੁਹਾਨੂੰ ਦਿਸ ਰਹੀਆਂ ਦੋਸਤੋ, ਸਾਫ਼ ਸੁਥਰੀਆਂ ਬਿਲਕੁਲ।
ਬਹੁਤ ਸ਼ਾਨਦਾਰ ਥਣ ਆ ਤੇ ਵਿੱਥ ਵੀ ਚੰਗੀ ਆ। ਕ੍ਰਾਸ ਅੰਗ ਦੇ ਵਿੱਚ ਪੈਂਦੀ ਹੈ ਜੀ, ਤੇ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਚੰਗਾ ਕੱਦ ਕਾਠ ਆ ਤੇ ਸਾਫ ਸੁਥਰੀ ਆ। ਲਓ ਜੀ, ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਤੁਰਦੀ ਤੋਂ ਤੁਹਾਨੂੰ ਸਾਰੀ ਜੱਜਮੈਂਟ ਇਹਦੀ ਆ ਜਾਣੀ ਚਾਹੀਦੀ ਹੈ ਜੀ। ਹਫਤੇ ਤੋਂ 10 ਦਿਨ ਇਹਨੇ ਸੂਣ ਚ ਲੈ ਜਾਣੇ ਆ ਜੀ। ਹਵਾਨਾ ਫੁੱਟਬਾਲ ਵਾਂਗੂ ਗੋਲ ਆ ਤੇ ਪਿਛਲੇ ਪਾਸੇ ਨੂੰ ਵਧਮਾ ਦੋਸਤੋ, ਓਨਾ ਹੀ ਅਗਲੇ ਪਾਸੇ ਨੂੰ ਆ, ਓਨਾ ਹੀ ਪਿਛਲੇ ਪਾਸੇ ਨੂੰ ਆ। ਬਹੁਤ ਪੱਧਰਾ ਹਵਾਨਾ ਤੁਸੀਂ ਦੇਖ ਸਕਦੇ ਹੋ, ਬਹੁਤ ਸਾਫ ਸੁਥਰਾ। ਦੋਨਾਂ ਪਾਸੇ ਤੋਂ ਲੜੀਆਂ ਇੱਕੋ ਜਿਹੀਆਂ ਤੇ ਮੋਟਾ ਮੋਟਾ ਥਣ ਲੱਗਿਆ। ਬਾਈ ਜੀ, ਕੀ ਮੁੱਲ ਰੱਖਿਆ ਇਹਦਾ ਜੀ?
67,000 ਰੁਪਏ।
67,000 ਚੋਂ ਮਾਣ ਤਾਨ ਹੋ ਜੂ ਬਾਈ?
ਹਾਂਜੀ, ਮੌਕੇ ਤੇ ਕੀਤਾ।
ਲਓ ਵੀ ਮਿੱਤਰੋ, ਮੌਕੇ ਤੇ 67,000 ਦੇ ਵਿੱਚੋਂ ਵੀ ਮਾਣ ਤਾਨ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਨੂੰ ਇਹ ਵੈੜ ਪਸੰਦ ਆ, ਦੂਜੇ ਸੂਏ ਲਈ ਗੱਭਣ ਆ ਤੇ ਹਫਤਾ 10 ਦਿਨ ਸੂਣ ਚ ਇਹਦੇ ਰਹਿੰਦੇ ਆ। ਡਿਟੇਲ ਸਾਰੀ ਬਾਈ ਤੋਂ ਲੈ ਲਈ ਆ, ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।